ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਰਸ਼ਨ ਕਰੋ ਜੀ ਕਿਲਾ ਤਾਰਾਗੜ੍ਹ, ਜੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਕਿਲੇ ਬਣਾਏ ਸੀ ਆਨੰਦਪੁਰ ਦੀ ਰੱਖਿਆ ਲਈ। ਤੇ ਇਹ ਕਿਲਾ ਜਿਹੜਾ ਬਣਵਾਇਆ ਸੀਗਾ ਕਿ ਨਾ, ਇਹ ਪਹਾੜੀ ਰਾਜਿਆਂ ਤੋਂ ਰੱਖਿਆ ਲਈ ਬਣਾਇਆ ਸੀ। ਤੇ ਇਹ ਮੇਨ ਗੇਟ ਆ, ਅੰਦਰ ਜਾ ਕੇ ਆਪਾਂ ਬਾਬਾ ਜੀ ਨਾਲ ਗੱਲ ਕਰਾਂਗੇ, ਇਹਦਾ ਇਤਿਹਾਸ ਦੱਸਾਂਗੇ। ਤੇ ਇਹ ਮੇਨ ਗੇਟ ਆ ਤੇ ਇੱਧਰਲੇ ਪਾਸੇ ਜੋ ਪਹਾੜ ਆ ਗਏ, ਨੈਣਾ ਦੇਵੀ ਦੇ ਪਹਾੜ ਜੋ ਇੱਧਰ ਦਿਖਦੇ ਨੇ, ਪਹਾੜ ਲਵੀ ਆ ਜਾਂਦੇ ਨੇ ਇੱਥੇ, ਜ਼ਿਆਦਾ ਦੂਰ ਨਹੀਂ ਹੈਗੇ। ਸੋ ਜਦੋਂ ਵੀ ਤੁਸੀਂ ਆਓ, ਇੱਥੇ ਵੀ ਜ਼ਰੂਰ ਦਰਸ਼ਨ ਕਰਕੇ ਜਾਓ। ਸੰਗਤ ਜੀ, ਦਰਸ਼ਨ ਕਰੋ, ਇਹ ਮੇਨ ਗੇਟ ਆ ਕਿਲੇ ਦਾ। ਤੇ ਇੱਧਰਲੀ ਸਾਈਡ ਇਹ ਬਹੁਤ ਉਚਾਈ ਤੇ ਹੈਗਾ, ਮਤਲਬ ਕਿ ਇੰਨਾ ਤਾਂ ਆਨੰਦਪੁਰ ਵੀ ਨਹੀਂ ਉਚਾਈ ਤੇ ਕਿਲਾ ਜਿੰਨਾ ਇਹ ਹੈਗਾ। ਤੇ ਇੱਕ ਪਹਾੜੀ ਟਾਈਪ ਦੀ ਹੈ ਇਹ। ਤੇ ਇਸ ਕਿਲੇ ਬਾਰੇ ਜਾਣਦੇ ਤਾਂ ਬਹੁਤ ਘੱਟ ਨੇ, ਪਰ ਇੱਥੇ ਸੰਗਤ ਬਹੁਤ ਘੱਟ ਆਉਂਦੀ ਆ। ਸੋ ਜਦੋਂ ਵੀ ਤੁਸੀਂ ਆਨੰਦਪੁਰ ਆਓ, ਆਨੰਦਗੜ੍ਹ ਦੇ ਕਿਲੇ ਤੇ ਜਾਂ ਲੋਹਗੜ੍ਹ ਦੇ ਕਿਲੇ ਤੇ ਆਉਂਦੇ ਹੋ, ਪਰ ਤਾਰਾਗੜ੍ਹ ਦਾ ਕਿਲਾ ਜੋ ਉਹ 'ਤੇ ਬਹੁਤ ਸੰਗਤ ਘੱਟ ਆਉਂਦੀ। ਤੇ ਇਹ ਹੈ ਜੀ ਮੇਨ ਦ੍ਰਿਸ਼ ਤੇ ਉੱਪਰ ਨੀਲਾ ਨਿਸ਼ਾਨ ਸਾਹਿਬ ਹੈਗਾ। ਜ਼ਿਆਦਾਤਰ ਜਿਹੜੇ ਕਿਲੇ ਨੇ ਇਹਨਾਂ ਤੇ, ਪੰਜਾਂ ਕਿਲਿਆਂ ਤੇ ਮੈਂ ਇੱਕ ਚੀਜ਼ ਨੋਟ ਕੀਤੀ ਵੀ ਉਹਨਾਂ ਤੇ ਨੀਲੇ ਨਿਸ਼ਾਨ ਸਾਹਿਬ ਨੇ। ਸੰਗਤ ਜੀ, ਇਹ ਹੈਗਾ ਅੰਦਰ ਦਾ ਜੋ ਦਰਬਾਰ ਸਾਹਿਬ ਦਾ ਦ੍ਰਿਸ਼ ਤੇ ਸਾਡੇ ਨਾਲ ਇੱਥੇ ਦੇ ਮੁੱਖ ਜੋ ਗ੍ਰੰਥੀ ਸਾਹਿਬ ਨੇ ਗੁਰਪ੍ਰੀਤ ਸਿੰਘ ਜੀ, ਉਹ ਇਤਿਹਾਸ ਦੱਸਣਗੇ ਇੱਥੇ ਦਾ ਤਾਰਾਗੜ੍ਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਕਿਲਾ ਤਾਰਾਗੜ੍ਹ ਸਾਹਿਬ ਹੈ ਜੀ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਰੱਖਿਆ ਵਾਸਤੇ ਪੰਜ ਕਿਲੇ ਬਣਵਾਏ ਸੀ। ਸਭ ਤੋਂ ਵੱਡਾ ਕਿਲਾ ਕਿਲਾ ਆਨੰਦਗੜ੍ਹ ਸਾਹਿਬ, ਦੂਸਰੇ ਨੰਬਰ ਤੇ ਕਿਲਾ ਲੋਹਗੜ੍ਹ ਸਾਹਿਬ, ਤੀਸਰਾ ਕਿਲਾ ਹੋਲਗੜ੍ਹ ਸਾਹਿਬ, ਚੌਥਾ ਕਿਲਾ ਕਿਲਾ ਫਤਿਹਗੜ੍ਹ ਸਾਹਿਬ ਅਤੇ ਪੰਜਵਾਂ ਕਿਲਾ ਕਿਲਾ ਤਾਰਾਗੜ੍ਹ ਸਾਹਿਬ। ਇਹ ਪਹਾੜੀਆਂ ਦੇ ਵਿੱਚ ਸ਼ੋਭਿਤ ਹੈ। ਇੱਧਰ ਪਹਾੜੀ ਰਾਜਿਆਂ ਦੇ ਜਿਹੜੇ ਹਮਲੇ ਹੁੰਦੇ ਸੀ, ਉਹਨਾਂ ਨੂੰ ਬਚਾਉਣ ਵਾਸਤੇ ਇੱਥੇ ਸੈਨਾ, ਇੱਥੇ ਸਿੰਘ ਰਹਿੰਦੇ ਸੀ। ਇਹ ਕਿਲਾ ਤਾਂ ਬਣਵਾਇਆ ਗਿਆ ਸੀ।
ਤੇ ਜੀ
ਇੱਥੇ 500 ਬ੍ਰਹਮ ਗਿਆਨੀ ਨੇ ਤਪ ਵੀ ਕੀਤਾ ਹੈ, ਜਿਨ੍ਹਾਂ ਦੇ ਵਾਸਤੇ ਦਸ਼ਮੇਸ਼ ਪਿਤਾ ਜੀ ਆਪ ਲੰਗਰ ਤਿਆਰ ਕਰਕੇ ਨੰਗੇ ਪੈਰੀਂ ਇੱਥੇ ਆਉਂਦੇ ਹੁੰਦੇ ਸੀ, ਉਹਨਾਂ ਵਾਸਤੇ ਲੰਗਰ ਤਿਆਰ ਕਰਕੇ ਲੈ ਕੇ।
ਤੇ ਇੱਥੇ ਤੇ ਜਦੋਂ ਵੀ ਤੁਸੀਂ ਸੰਗਤ ਨੂੰ ਮੇਨ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਤਾਰਾਗੜ੍ਹ ਦਾ ਕਿਲ੍ਹਾ ਦੇਖਣ ਆਓ, ਆਪਣੇ ਬੱਚਿਆਂ ਨੂੰ ਦਿਖਾਓ, ਕਿਉਂਕਿ ਬਾਕੀ ਸਾਰੇ ਕਿਲ੍ਹਿਆਂ 'ਚ ਜਾਂਦੇ ਨੇ, ਤਾਰਾਗੜ੍ਹ ਦਾ ਕਿਲ੍ਹਾ ਜਿਹੜਾ ਉੱਥੇ ਬਹੁਤ ਘੱਟ ਸੰਗਤ ਆਉਂਦੀ ਹੈਗੀ।
ਇਹ ਅਨੰਦਪੁਰ ਸਾਹਿਬ ਤੋਂ ਦੂਰ ਹੈ, 5-6 ਕਿਲੋਮੀਟਰ ਦੂਰ ਹੈ।
ਹਾਂਜੀ।
ਪਹਾੜੀ ਦੇ ਵਿੱਚ ਇੱਕ ਦਿਖਦਾ ਨਹੀਂ ਇੱਥੇ।
ਜੀ। ਤੇ ਮੈਂ ਸੁਣਿਆ ਜੀ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਜਗ੍ਹਾ ਦੀਆਂ ਨਿਸ਼ਾਨੀਆਂ ਲਵਾਈਆਂ ਸੀ ਜੀ ਆਪਦੇ ਰਾਜ ਦੇ ਟਾਈਮ ਕਿਉਂਕਿ ਜਦੋਂ ਕਹਿੰਦੇ ਉਰੇ ਜੀ ਮੁਗਲਾਂ ਨੇ ਇਹਨਾਂ ਦੀ ਤੋੜ ਤੜਾਈ ਕੀਤੀ ਸੀ।
ਉਹ ਉਹਨਾਂ ਨੇ ਬਣਵਾਇਆ ਸੀ ਸਾਰੇ ਗੁਰਦੁਆਰਾ ਸਾਹਿਬ ਵੈਸੇ ਉਹਨਾਂ ਨੇ ਸੇਵਾ ਕੀਤੀ ਹੈ ਇੱਥੇ। ਉਹਨਾਂ ਨੇ ਬਣਵਾਇਆ ਸੀ ਪਹਿਲਾਂ, ਹੁਣ ਇਹ ਅਪਡੇਟ ਕੀਤਾ ਦੁਬਾਰਾ।
ਹਾਂਜੀ।
ਕਿਸੇ ਇੱਕ ਪਰਿਵਾਰ ਵੱਲੋਂ ਸੇਵਾ ਕੀਤੀ ਗਈ ਹੈ, ਕੋਈ ਪੁਲਿਸ ਵਾਲੇ।
ਅੱਛਾ ਜੀ। ਤੇ SGPC ਦੇ ਅੰਡਰ ਆਉਂਦਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ ਜੀ। ਆਪ ਮਾਲਕ ਚੜ੍ਹਦੀ ਕਲਾ ਬਖਸ਼ੇ ਜੀ ਆਪ ਨੂੰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਿਲ੍ਹਾ ਤਾਰਾਗੜ੍ਹ ਦਾ ਜੋ ਇਤਿਹਾਸ ਤੇ ਉਚਾਈ ਵਾਲੀ ਵੀਡੀਓ ਮੈਂ ਤਾਂ ਨਹੀਂ ਬਣਾ ਸਕਿਆ ਕਿਉਂਕਿ ਮੈਂ ਇਕੱਲਾ ਹੀ ਬਾਈਕ ਤੇ ਸੀਗਾ, ਇਸ ਲਈ ਤੁਸੀਂ ਇਹਦੀ ਉਚਾਈ ਇੱਥੋਂ ਹੀ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।